ਹੋਰ ਭਾਜੀ, ਸਹੁਰਿਆਂ ਦੇ ਵਿੱਚ ਕੌਣ ਕੌਣ ਫਿਰ?
ਸਹੁਰਿਆਂ ਦੇ ਵਿੱਚ ਭਾਜੀ ਨਾਲ ਦੀ ਮੇਰੀ ਇਕੱਲੀ ਇਕੱਲੀ ਆ।
ਠੀਕ ਹੈ, ਠੀਕ ਹੈ।
ਸਾਲਾ ਕੋਈ ਹੈ ਨਹੀਂਗਾ ਮੇਰਾ।
ਠੀਕ ਹੈ ਜੀ।
ਤੇ ਫਿਰ ਬਾਕੀ ਡੈਡੀ ਮੰਮੀ ਨੇ ਇਕੱਲੇ ਹੀ ਉੱਥੇ।
ਠੀਕ ਹੈ।
ਤੇ ਇਦਾਂ ਹੀ ਆਪਣਾ ਕੰਮ ਕੁਮ, ਡੰਗਰ ਰੱਖੇ ਆ ਤੇ ਬਾਕੀ ਪੈਲੀ ਦਾ ਹੀ ਕੰਮ ਆ।
ਆਹ, ਖੇਤੀਬਾੜੀ ਦਾ ਹੀ।
ਹਾਂ, ਬਾਕੀ ਜਦੋਂ ਉਹਨਾਂ ਦਾ ਜੀ ਕਰਦਾ ਵਾ।
ਸਨੀ।
ਹਾਂਜੀ ਡੈਡੀ ਜੀ।
ਚੰਗਾ ਫਿਰ, ਹੁਣ ਅਸੀਂ ਚੱਲੀਏ।
ਰੋਟੀ ਖਾ ਲਈ ਆ?
ਹਾਂ, ਸਾਰਾ ਕੁਝ ਖਾ ਪੀ ਨਹੀਂ, ਚੱਲੀਏ ਹੁਣ ਜਾ ਕੇ ਵੇਖੀਏ ਕੋਈ ਕੰਮ ਕਾਰ।
ਆਹੋ, ਤੇ ਬਹਿ ਜਾਓ, ਕੋਈ ਨਹੀਂ ਸਾਹਮਣੇ।
ਚੰਗਾ ਪ੍ਰਾਹੁਣਿਆ।
ਚੰਗਾ ਭਾਈ, ਮਾਰਿਓ ਕਿਤੇ ਗੇੜਾ ਸਾਡੇ ਕੋਲ ਵੀ।
ਆਹੋ, ਮਾਰਾਂਗੇ।
ਆਇਓ ਕਿਤੇ ਉੱਥੇ।
ਆਵਾਂਗੇ, ਨਾਲੇ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਆਵਾਂਗੇ ਤੇ ਨਾਲੇ ਤੁਹਾਡੇ ਕੋਲ ਹੋ ਕੇ ਆਵਾਂਗੇ।
ਆਹੋ, ਨਹੀਂ, ਮਾਰਿਓ ਗੇੜਾ, ਜਦੋਂ ਆਓਗੇ ਨਾ ਜ਼ਰੂਰ ਆਇਓ।
ਠੀਕ ਆ, ਠੀਕ ਆ। ਚੰਗਾ ਫਿਰ, ਹੈਂ?
ਹਾਂ, ਠੀਕ ਹੈ।
ਚਲੋ।
ਭਾਜੀ, ਇੱਕ ਮਿੰਟ ਮੈਂ ਆਉਂਦਾ ਜੇ, ਤੁਸੀਂ ਬਹੋ, ਮੈਂ ਡੈਡੀ ਹੁਣਾਂ ਨੂੰ ਨਾ ਤੋਰਵਾਂ।
ਹੋ ਹੋ।
ਹਾਂਜੀ।
ਲੈ ਵੀ ਇਹ ਕਿੱਦਾਂ ਦੇ ਬੰਦੇ ਆ, ਕੁੜੀ ਇਹਨਾਂ ਦੀ ਘਰ ਬੈਠੀ ਆ, ਇਹਨਾਂ ਨੂੰ ਕੋਈ ਫਿਕਰ ਨਹੀਂ ਵੀ ਤੋਰੀਏ, ਪਤਾ ਨਹੀਂ ਕੀ ਕਰੀ ਜਾਂਦੇ ਆ, ਸਾਰੇ ਬਾਹਰ ਨੂੰ ਤੁਰੀ ਜਾਂਦੇ ਆ। ਇਹ ਨਹੀਂ ਪਤਾ ਵੀ ਜਵਾਈ ਆਇਆ ਤਾਂ ਉਹਦੇ ਲਾਗੇ ਬਈਏ। ਇਹਨਾਂ ਨੂੰ ਕੋਈ ਫਿਕਰ ਫਾਕਾ ਹੀ ਨਹੀਂ ਆ ਵੀ ਕੁੜੀ ਨੂੰ ਵੀ ਤੋਰੀਏ।
ਚੰਗਾ ਪੁੱਤ ਫਿਰ, ਹੈਂ।
ਠੀਕ ਆ ਮੰਮੀ।
ਚੰਗਾ ਬਾਊ, ਅਸੀਂ ਚੱਲਦੇ ਆਂ, ਹੈਂ?
ਠੀਕ ਆ।
ਤੇ ਮਾਰਿਓ ਗੇੜਾ ਕਿਸੇ ਵੇਲੇ।
ਆ ਜਾਂਦੇ ਸਗੋਂ। ਕੋਈ ਨਹੀਂ, ਮਾਰਾਂਗੇ।
ਚਾਹ ਦੇ ਦਿੰਦੇ ਡੈਡੀ ਜੀ।
ਨਹੀਂ, ਚੱਲੀਏ ਹੁਣ ਜਾ ਕੇ ਯਾਰ, ਅਸੀਂ ਆਪਣਾ ਕੋਈ ਕੰਮ ਕਾਰ ਵੇਖੀਏ, ਮੱਝਾਂ ਭੁੱਖੀਆਂ, ਪੱਠਾ ਦੱਥਾ ਪਾਈਏ ਕੋਈ ਜਾ ਕੇ।
ਹਾਂਜੀ, ਚਲੋ ਉਹ ਵੀ ਵੇਖਣਾ ਵਾ।
ਤੇ ਆਇਓ ਕਿਸੇ ਦਿਨ ਫਿਰ, ਲਿਓ ਦਿਹਾੜੀ, ਹੈਂ?
ਮਾਰਾਂਗੇ ਚੱਕਰ ਹੁਣ ਆਪਾਂ।
ਤੇ ਕੁੜੀ ਨੂੰ ਲੈ ਕੇ ਆਇਓ ਨਾਲ।
ਠੀਕ ਆ ਜੀ।
ਚੱਲੀਏ ਫਿਰ।
ਚੱਲ ਠੀਕ ਆ ਪੁੱਤ।
ਠੀਕ ਆ ਮੰਮੀ।
ਚੰਗਾ ਪੁੱਤ, ਚੰਗਾ।
ਚੰਗਾ, ਚੰਗਾ। ਚੱਲ ਬਈ।
ਫੋਨ ਕਰ ਦਿਓ ਜਾ ਕੇ।
ਸ਼ੁਕਰ ਆ ਕਿਤੇ ਦਫਾ ਹੋਏ, ਕਿੱਦਾਂ ਸਿਰ ਤੇ ਚੜ੍ਹ ਕੇ ਬੈਠੇ ਆ, ਜਾਣ ਦਾ ਕਿਤੇ ਨਾਂ ਹੀ ਨਹੀਂ ਲੈਂਦੇ। ਹੱਦ ਹੋ ਗਈ ਇਹਨਾਂ ਵਾਲੀ, ਲੰਗਰ ਪ੍ਰਸ਼ਾਦਾ ਖਾ ਕੇ ਗਏ ਆ। ਮੈਂ ਤਾਂ ਕਹਿੰਦੀ ਵੀ ਨਿਕਲ ਜਾਣਗੇ, ਪਰ ਕਿੱਥੋਂ ਆਂਦੇ ਹੋਣੇ, ਜਿਹੜਾ ਡੰਗ ਬਾਜੇ ਉਹੀ ਚੰਗਾ, ਭੁੱਖ ਨੰਗ ਸਿਰੇ ਦੇ। ਪਤਾ ਨਹੀਂ ਕਿੱਥੋਂ ਰਿਸ਼ਤੇਦਾਰ ਔਂਤਰੇ ਇਹੋ ਜਿਹੇ ਟੱਕਰ ਗਏ ਆ, ਲੱਠਾਂ ਦਾ ਨਾਂ ਹੀ ਨਹੀਂ ਲੈਂਦੇ ਗਲੋਂ।
ਕੀ ਹੋਇਆ ਮੰਮੀ, ਕਿਹਨੂੰ ਵੇਖ ਕੇ ਬੋਲੀ ਜਾਣ ਡਈ ਇੰਨਾ?
ਆ ਜਿਹੜੇ ਆਏ ਸੀਗੇ ਸ਼ਰਨ ਦੇ ਮਾਂ ਪਿਓ ਆ, ਨੰਗ ਹਾਈ ਜਾਂਦੇ।
ਚੱਲ ਚੱਲ ਤੇ ਗਏ ਨਾ ਮੰਮੀ?
ਚੱਲ ਗਏ ਆ, ਦਫਾ ਹੋਏ।
ਤੇ ਮੇਰੀ ਗੱਲ ਸੁਣੋ, ਉਹ ਜਿਹੜੇ ਅੰਦਰ ਬੈਠੇ ਆ ਉਹਨਾਂ ਲਾਗੇ ਵੀ ਬਹਿ ਜਾਓ ਆਣ ਕੇ, ਤੇ ਉਹ ਗੁੱਸਾ ਕਰਨਗੇ ਬਾਅਦ ਚੋਂ।
ਕੋਈ ਗੱਲ ਨਹੀਂ, ਉਹਦੇ ਲਾਗੇ ਚੱਲੀ ਆ, ਉਹਦੀ ਵੀ ਖਬਰ ਲੈਣੀ ਹੁਣ ਚੱਜ ਨਾਲ।
ਖਬਰ ਮੰਮੀ ਕੀ ਲੈਣੀ, ਚੱਜ ਨਾਲ ਬੋਲਿਓ ਤੁਸੀਂ, ਐਵੇਂ ਪ੍ਰਾਹੁਣਾ ਵਾ ਮੇਰਾ ਹੁਣ ਉਹ।
ਨਾ ਤੇਰਾ ਪ੍ਰਾਹੁਣਾ ਵਾ, ਮੈਂ ਚੱਜ ਨਾਲ ਬੋਲਾਂ? ਉਹਨੂੰ ਨੀ ਅਕਲ ਸਿਖਾਈ ਉਹਦੀ ਮਾਂ ਨੇ ਵੀ ਉਹ ਸਾਡੇ ਕੁੜਮ ਕੁੜਮਣੀ ਉਹਨਾਂ ਸਾਹਮਣੇ ਡਿਆ ਪਿਆ ਜ਼ਬਾਨ ਚਲਾਉਣ। ਇਹ ਮੂੰਹ ਬੰਦ ਨਹੀਂ ਰੱਖ ਸਕਦਾ ਆਪਣਾ? ਮਗਰੋਂ ਗੱਲ ਹੋ ਜਾਂਦੀ ਆਪੇ।
ਉਹਨੂੰ ਮੰਮੀ ਸੁਪਨਾ ਆਉਣਾ ਸੀ ਵੀ ਪ੍ਰਾਹੁਣੇ ਆਏ ਇਹਨਾਂ ਘਰ।
ਪ੍ਰਾਹੁਣੇ ਆਏ ਆ, ਚੱਲ ਸੁਪਨਾ ਤੇ ਨਹੀਂ ਆਉਣਾ, ਸਾਹਮਣੇ ਬੈਠੇ ਤੇ ਦੇਖ ਲਏ ਸੀ ਨਾ, ਉਦੋਂ ਚੁੱਪ ਕਰ ਜਾਂਦਾ। ਘੜੀ ਘੜੀ ਉਹ ਗੱਲ, ਘੜੀ ਘੜੀ ਉਹ ਗੱਲ। ਜੇ ਮੈਂ ਨਾ ਡੱਕਾਂ ਤੇ ਪਰਦੇ ਖੋਲਣ ਡਿਆ ਸੀ ਸਾਰੇ, ਹੈਂ? ਤੇ ਉਹ ਤੇ ਅੱਗੇ ਸ਼ਰਨ ਦੀ ਮਾਂ ਦਾ ਤੈਨੂੰ ਪਤਾ ਹੀ ਆ ਨਾ, ਗੱਲ ਦੀਆਂ ਗਲੈਂਡਾਂ ਬਣਾਉਂਦੀ ਆ।
ਤੇ ਮੰਮੀ, ਉਹਨਾਂ ਕੋ ਕਿਹੜਾ ਕੁਝ ਲੁਕਿਆ ਸੀ? ਉਹ ਤੇ ਪਹਿਲਾਂ ਹੀ ਡੈਡੀ ਨੇ ਦੱਸਤਾ ਸੀ ਸਾਰਾ ਕੁਝ।
ਇੱਕ ਤੇ ਤੇਰਾ ਜਿਹੜਾ ਡੈਡੀ ਹੈ ਨਾ ਪੁਆੜੇ ਪਾਉਣਾ, ਇੱਕ ਤੇ ਇਹਦੀ ਖਬਰ ਲੈਣੀ ਪੈਣੀ ਮੈਨੂੰ। ਪਤਾ ਨਹੀਂ ਕੀ ਮੂੰਹ 'ਚ ਜੋ ਆਉਂਦਾ ਦੱਸਦਾ ਰਹਿੰਦਾ, ਪਤਾ ਨਹੀਂ ਕਿੱਡੇ ਕੁ ਸਕੇ ਬਣਾ ਕੇ ਬਹਿ ਜਾਂਦਾ ਆਪਣੇ ਇਹਨਾਂ ਨੂੰ।
ਆਹੋ।
ਇਹ ਤੇ ਨੰਗ ਵਾ ਸਿਰੇ ਦੇ, ਇਹਨਾਂ ਨੂੰ ਗੱਲ ਦੱਸਣ ਦੀ ਕੀ ਲੋੜ ਆ ਭਲਾ? ਵੱਡੇ ਕੁੜਮ ਕੁੜਮਣੀ ਨਹੀਂ, ਇਹ ਉਹੀ ਹੀ ਆ ਨੰਗ ਸਿਰੇ ਦੇ। ਹੈ ਆਪਣੀ ਧੀ ਤੇ ਚੱਜ ਨਾਲ ਵਸਾਈ ਨਾ ਗਈ, ਕਿਤੇ ਟੱਲੀ ਲਿਆਉਣ ਜੋਗੇ ਨਹੀਂ, ਕੁੜੀ ਹੋਈ ਤੇ ਕਿਤੇ ਲੀੜਾ ਕੱਪੜਾ ਨਾ ਲੈ ਕੇ ਆਏ ਹੈ। ਆਹ ਕਰਤੂਤਾਂ ਉਹਨਾਂ ਦੇ ਵਿੱਚ ਗੱਲ ਤਾਂ ਕਰਨ ਮੇਰੇ ਸਾਹਮਣੇ, ਇਹਨਾਂ ਸਾਹਮਣੇ ਗੱਲਾਂ ਕਰਨ ਪਏ ਆ।
ਚੱਲ ਮੰਮੀ, ਬਸ ਕਰੋ, ਆ ਜਾਓ ਉਹਨਾਂ ਲਾਗੇ ਵੀ ਘੜੀ, ਆਓ ਵੀ।
ਇੱਕ ਮਿੰਟ ਗੱਲ ਸੁਣ ਮੇਰੀ, ਹੁਣ ਮੈਂ ਜੋ ਬੋਲੂੰਗੀ ਨਾ ਮੈਨੂੰ ਬੋਲਣ ਦੇਈ, ਤੇ ਜੇ ਤੂੰ ਗੁੱਸਾ ਗਾਸਾ ਕੀਤਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਹੁਣ ਇਹਨੂੰ ਦਵਾਈ ਮੈਂ ਚੱਜ ਨਾਲ ਦੇ ਕੇ ਘੱਲਣਾ ਵਾ, ਜਿਹੜਾ ਮਾਂ ਦੇ ਪਿੱਛੇ ਲੱਗਾ ਇਹ ਵੀ।
ਆ ਜਾਓ ਮੰਮੀ, ਪਹਿਲਾਂ ਫੇਰ ਦੇ ਲਿਓ ਜੋ ਦੇਣਾ ਵਾ।
ਪਿੰਦਰ, ਮਾਂ ਤੇਰੀ ਕਿੱਥੇ ਆ? ਜਿਹੜੀ ਗੱਲ ਕਰੀ ਕੋ ਕਰਨ।
ਉਹ ਵੇਖੋ ਆ ਗਏ ਡੈਡੀ, ਕਹਿ ਕੇ ਤੇ ਆਇਆ। ਆਜੋ।
ਲੈ ਪੁੱਤ, ਹੁਣ ਦੱਸ ਕੀ ਗੱਲ ਵਾ?
ਉਹਨੇ ਗੱਲ ਕੀ ਮੰਮੀ ਜੀ, ਮੈਂ ਤੇ ਆਨਾ ਵਾਂ ਵੀ ਅਮਨ ਨੂੰ ਭੇਜ ਦੋ ਹੁਣ ਮੇਰੇ ਨਾਲ।
ਲੈ ਦੱਸ, ਐਦਾਂ ਕਿੱਦਾਂ ਭੇਜ ਦੂੰ ਅਮਨ ਨੂੰ ਤੇਰੇ ਨਾਲ? ਪੁੱਤ ਤੇਰੀ ਗੱਲ ਨੀ ਗੀ ਕੋਈ ਵੀ, ਗੱਲ ਵਾ ਸਾਰੀ ਤੇਰੀ ਮਾਂ ਦੀ, ਠੀਕ ਵਾ ਨਾ? ਤੇ ਉਹਨੂੰ ਤੂੰ ਨਾਲ ਹੀ ਨਹੀਂ ਲੈ ਕੇ ਆਇਆ ਆਪਣੇ।
ਉਹ ਨਹੀਂ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ, ਕੋਈ ਨਹੀਂ, ਇੰਨੀਆਂ ਕੁ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਘਰਾਂ ਦੇ ਵਿੱਚ।
ਪੁੱਤ ਇੰਨੀਆਂ ਕੁ ਗੱਲਾਂ ਨਹੀਂ ਨਾ, ਮੇਰੀ ਧੀ ਦਾ ਤੇ ਜੀਣਾ ਹਰਾਮ ਕੀਤਾ ਵਾ ਵਿਚਾਰੀ ਦਾ, ਰੋ ਰੋ ਬੁਰਾ ਹਾਲ ਹੋਇਆ। ਏਦਾਂ ਦੀ ਜਦੋਂ ਵਿਆਹੀ ਸੀ ਮੈਂ ਹੈ।
ਨਹੀਂ, ਉਹ ਤੇ ਗੱਲਾਂ ਹੈਗੀਆਂ ਵਾ, ਚੱਲ ਛੱਡੋ ਇਹਨਾਂ ਗੱਲਾਂ ਨੂੰ। ਚਲੋ ਮੰਮੀ ਜੀ, ਜੇ ਮੰਮੀ ਹੋਣਾ ਗੱਲਾਂ ਕੀਤੀਆਂ ਨਾ ਤੇ ਤੁਸੀਂ ਵੀ ਬਥੇਰੀਆਂ ਗੱਲਾਂ ਕੀਤੀਆਂ ਵਾ, ਚੱਲ ਇਹਨਾਂ ਗੱਲਾਂ ਨੂੰ ਭੁਲਾਓ ਹੁਣ ਤੁਸੀਂ।
ਮੇਰੀ ਗੱਲ ਸੁਣ ਲੈ ਕਾਕਾ, ਮੈਂ ਕਿੱਦਾਂ ਭੁਲਾਦਾ ਗੱਲਾਂ ਨੂੰ? ਘਰ ਸੱਦ ਕੇ ਬੇਇੱਜ਼ਤੀ ਕੀਤੀ ਹੈ ਤੇਰੀ ਮਾਂ ਨੇ, ਲੱਗੀ ਆ ਨਾ ਸਮਝ? ਮੈਂ ਤੇ ਨਹੀਂ ਉਹ ਕੁੜੀ ਤੋਰਨੀ, ਉਹਨੂੰ ਲੈ ਕੇ ਆ ਪਹਿਲਾਂ।
ਪਰ ਚਲੋ ਮੰਮੀ ਜੀ, ਹੁਣ ਤੇ ਮੈਂ ਆ ਗਿਆ ਜੇ ਲੈਣ, ਪਰ ਹੁਣ ਨਾ ਤੁਸੀਂ ਛੱਡ ਕੇ ਆਓਗੇ, ਮੁੜ ਕੇ ਨਹੀਂ ਜੇ ਮੈਂ ਆਉਣਾ।
ਅੱਛਾ, ਬੜੀ ਆਕੜ ਆ ਪੁੱਤ ਤੇਰੇ ਵਿੱਚ ਹੈ। ਜੇ ਤੇਰੇ ਵਿੱਚ ਆਕੜ ਵਾ ਨਾ ਤੇ ਸਾਡੇ ਵਿੱਚ ਵੀ ਹੈਗੀ ਆ, ਸਾਡੇ ਕੋਲ ਕਿਹੜੀਆਂ ਵਾਧੂ ਆ? ਕੱਲੀ ਕੱਲੀ ਮੇਰੀ ਧੀ ਆ, ਬਥੇਰਾ ਕੁਛ ਆ ਸਾਡੇ ਘਰ ਉਹਦੇ ਵਾਸਤੇ।
ਮੰਮੀ, ਕੀ ਕਰਨ ਦੇ ਤੁਸੀਂ?
ਤੂੰ ਚੁੱਪ ਕਰ ਵੇ, ਮੈਨੂੰ ਗੱਲ ਕਰ ਲੈਣ ਦੇ।
ਪਿੰਦਰਾ, ਇਹਦਾ ਹੋ ਗਿਆ ਦਿਮਾਗ ਖਰਾਬ।
ਇਦਾਂ ਮੰਮੀ ਗੱਲ ਵੱਧ ਜਾਣੀ ਜਿੱਦਾਂ ਤੁਸੀਂ ਡਏ ਹੋ ਕਰਨ।
ਵੱਧ ਜੇ ਵੱਧਦੀ ਆ ਤੇ ਠੀਕ ਆ ਨਾ, ਮੈਂ ਜਿਹੜੀ ਗੱਲ ਕਰਦੀ ਬਿਲਕੁਲ ਠੀਕ ਆ। ਜੇ ਹੁਣ ਮੈਂ ਕੁੜੀ ਤੋਰਤੀ ਨਾ, ਇਹਦੀ ਮਾਂ ਦਾ ਤਾਂ ਮੂੰਹ ਪੈ ਜਾਣਾ ਵਾ, ਉਹਨੇ ਫੇਰ ਤੀਜੇ ਦਿਨ ਬੇਇੱਜ਼ਤੀ ਕਰਕੇ ਮੇਰੀ ਧੀ ਨੂੰ ਕੱਢਿਆ ਕਰਨਾ।
ਨਾ ਉਹ ਤੁਸੀਂ ਅਮਨ ਨੂੰ ਇੱਥੇ ਰੱਖਣਾ ਏ?
ਚੱਲ ਮੰਮੀ, ਮੈਂ ਚੱਲ ਜਾਵਾਂਗੀ, ਪਰ ਇਹਨਾਂ ਕੋ ਵੀ ਅੱਡ ਹੋਵੋ, ਫਿਰ ਜਾਊਂਗੀ ਮੈਂ ਨਾਲ।
ਅਮਨ, ਕਿੱਦਾਂ ਦੀਆਂ ਗੱਲਾਂ ਕਰਨ ਡਈ ਏ? ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ?
ਪਿੰਦਰ ਉਹ ਤਾਂ ਬਿਲਕੁਲ ਸਹੀ ਕਹਿਣ ਡਈ ਆ, ਜੋ ਉਹਨਾਂ ਦੇ ਘਰ ਚ ਹੁੰਦਾ ਨਾ ਤੈਨੂੰ ਨੀਗਾ ਪਤਾ, ਤੂੰ ਚੁੱਪ ਕਰ ਜਾ।
ਮੰਮੀ ਜੀ, ਤਿੰਨ ਤੇ ਜੀ ਆ, ਤਿੰਨ ਜੀ ਅੱਡ ਹੋ ਗਏ ਤੇ ਗੁਆਂਢੀ ਕੀ ਸੋਚਣਗੇ ਕਿ ਨਵੀਂ ਨਵੀਂ ਨੂੰਹ ਆਈ ਆ ਤੇ ਹੁਣੇ ਹੀ ਆ ਵੱਖ ਹੋ ਗਈ ਆ।
ਮੰਮੀ, ਵੱਖ ਹੋਣਾ ਕਿਹਦੇ ਨਾਲ, ਉਹ ਵੀ ਤੇ ਵੇਖੋ।
ਇਹਦੀ ਮਾਂ ਨਾਲ, ਜਿਹਦੀ ਜ਼ਬਾਨ ਨਹੀਂ ਆਪਣੀ।
ਤੇ ਉਹਨਾਂ ਨਾ ਉਹ ਐ ਵੇਲੇ ਕਿੱਥੇ ਜਾਣਗੇ?
ਤੇ ਜਿੱਥੇ ਮਰਜ਼ੀ, ਜਦੋਂ ਜ਼ਬਾਨ ਤੇ ਕੰਟਰੋਲ ਨਹੀਂਗਾ ਪੁੱਤ, ਫਿਰ ਆਪਣਾ ਆਪ ਸੋਚਣਾ ਪੈਣਾ ਵਾ।
ਆਹੋ। ਤੇ ਮੰਮੀ, ਜਦੋਂ ਅਸੀਂ ਇਹਨੇ ਸਾਨੂੰ ਕਰਦੇ ਫੇਰ?
ਤੂੰ ਚੁੱਪ ਕਰ ਜਾ, ਆਪਣਾ ਲੱਗਾ ਵਾ ਕਰਨ। ਅੱਛਾ ਪੁੱਤ, ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਮੈਂ ਨਹੀਂ ਉਹ ਕੁੜੀ ਤੋਰਨੀ, ਠੀਕ ਵਾ ਨਾ?
ਚਲੋ ਅਮਨ ਨੂੰ ਪੁੱਛ ਲਓ ਇੱਕ ਵਾਰੀ।
ਮੈਂ ਨਹੀਂ ਜਾਣਾ ਮੰਮੀ ਉੱਥੇ, ਮੈਂ ਪਤਾ ਕਿੰਨੀ ਤੰਗ ਆ। ਚਾਹੇ ਤੇ ਮੈਂ ਕਿਹਾ ਅੱਡ ਕਰ ਦੋ, ਫਿਰ ਚੱਲ ਜੂੰਗੀ। ਮੈਂ ਨਹੀਂ ਏਦਾਂ ਜਾਣਾ ਜੂਣਾ।
ਸੁਣ ਲਈ ਹੁਣ ਕਾਕਾ, ਵੇਖ ਲੈ ਹੁਣ।
ਆੜ ਤਾਂ ਨੀਚੇ ਅਸੀਂ ਹੋਣਾ, ਤੁਸੀਂ ਭੇਜਣਾ ਤਾਂ ਭੇਜ ਦਿਓ, ਨਹੀਂ ਤਾਂ ਤੁਸੀਂ ਛੱਡ ਕੇ ਆਓਗੇ ਹੁਣ ਫਿਰ।
ਆਕੜ ਤੇ ਮਾਂ ਪੁੱਤਾਂ ਦੀ ਇੰਨੀ ਆ ਵੀ ਗੱਲ ਨਹੀਂ ਕਰਨ ਵਾਲੀ ਹੈ।
ਜੇ ਮੈਂ ਮੰਮੀ ਚੱਲ ਵੀ ਗਈ, ਫਿਰ ਉਹੀ ਹਾਲ ਰਹਿਣਾ ਵਾ ਤੇ ਮੈਂ ਜਾਣਾ ਹੀ ਨਹੀਂ ਇਸ ਤੋਂ ਚੰਗਾ।
ਮੈਨੂੰ ਤੂੰ ਚੁੱਪ ਕਰ ਪੁੱਤ, ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ ਜਿੰਦੀ ਜਾਗਦੀ ਅਜੇ।
ਮੰਮੀ, ਤੁਸੀਂ ਕਿੱਦਾਂ ਦੀ ਗੱਲ ਕਰਨ ਡੇ ਹੋ? ਜੇ ਉਹ ਲੈਣ ਆਇਆ ਵਾ ਤੇ ਉਹਦੇ ਨਾਲ ਘਲਾ ਦਿਓ ਉਹਨੂੰ। ਤੁਹਾਨੂੰ ਚੰਗਾ ਭਲਾ ਪਤਾ ਵੀ ਬਾਅਦ ਚ ਇਹ ਗੱਲ ਬੜੀ ਵੱਡੀ ਹੋ ਜਾਣੀ ਆ।
ਵੇ ਪੁੱਤ, ਤੂੰ ਚੁੱਪ ਕਰ ਜਾ, ਤੈਨੂੰ ਨਹੀਂਗਾ ਪਤਾ ਇਹ ਸੱਸਾਂ ਕੀ ਕੀ ਕਰ ਦਿੰਦੀਆਂ ਵਾ, ਠੀਕ ਵਾ ਨਾ? ਮੈਂ ਆਪਣੀ ਧੀ ਨਹੀਂ ਮਰਵਾਉਣੀ। ਆਰਾਮ ਨਾਲ ਬਹੁਤ ਤੁਸੀਂ ਦੋਵੇਂ ਭਰਾ।
ਉਹ ਤੇ ਮੰਮੀ ਸਾਨੂੰ ਪਤਾ ਹੀ ਸੱਸਾਂ ਕੀ ਕੀ ਕਰਦੀਆਂ ਨੇ।
ਤੂੰ ਚੁੱਪ ਕਰ ਜਾ ਵੇ, ਉਹਦੀਆਂ ਗੱਲਾਂ ਨਾ ਕਰ। ਨਹੀਂ ਤੂੰ ਕਿੱਧਰ ਆਣ ਕੇ ਬਹਿ ਗਈ ਆ?
ਮੰਮੀ, ਮੈਂ ਤਾਂ ਪੁੱਛਣ ਆਈ ਹਾਂ ਕਿ ਕੋਈ ਚਾਹ ਚੂਹ ਨਹੀਂ ਚਾਹੀਦੀ, ਕੋਈ ਲੋੜ ਤੇ ਨਹੀਂ?
ਨਹੀਂ ਨਹੀਂ, ਜਦੋਂ ਚਾਹੀਦੀ ਹੋਊਗੀ ਨਾ ਤੈਨੂੰ ਆਵਾਜ਼ ਮਾਰ ਲਾਂਗੇ। ਚੱਲ ਉੱਠ ਕੇ ਕਮਰੇ ਆਪਣੇ 'ਚ। ਹੱਦ ਹੋਈ ਸਾਰੇ ਟੱਬਰ ਵਾਲੀ।
ਆ ਗਏ ਜੇ? ਤੇ ਚੌਲ ਕਿੰਨੇ ਕੁ ਬਣਾਵਾਂ?
ਹਾਂ, ਮੈਨੂੰ ਨਹੀਂ ਪਤਾ ਯਾਰ ਕਿੰਨੇ ਬਣਾਉਣੇ ਆ।
ਤੇ ਗੁੱਸੇ 'ਚ ਕਿਹੜੀ ਗੱਲੋਂ ਆਏ ਨੇ? ਕੀ ਗੱਲ ਹੋਈ ਆ?
ਤੇ ਦੱਸ ਗੁੱਸੇ ਨਾ ਹੋਵਾਂ? ਹੁਣ ਗਈ ਤੇ ਹੈਗੀ ਆ, ਤੈਨੂੰ ਪਤਾ ਤਾਂ ਹੈਗਾ ਮੈਂ ਚਾਹ ਪੁੱਛ ਕੇ ਆਉਣੀ ਆ ਉੱਥੇ ਵੀ ਚਾਹੀਦੀ ਤੇ ਨਹੀਂਗੀ। ਤੇ ਅੱਗੇ ਤੇ ਭੈਣ ਮੈਨੂੰ ਉੱਥੇ 2 ਮਿੰਟ ਬਹਿਣ ਵੀ ਨੀ ਦਿੱਤਾ ਉਹਨੇ।
ਕਿਉਂ, ਕੀ ਆਂਦੇ?
ਉਹਨੂੰ ਹੁਣ ਆਪੀ ਸਾਡੀਆਂ ਗੱਲਾਂ ਸੁਣਨ ਲੱਗ ਗਈ ਹੈ।
ਲੈ ਤੇ ਤੁਸੀਂ ਉਹਨਾਂ ਨੂੰ ਕਹਿਣਾ ਵੀ ਸਾਨੂੰ ਕੋਈ ਭੁੱਲਿਆ, ਸਾਨੂੰ ਸਾਰਾ ਕੁਝ ਪਤਾ ਤੇ ਹੈਗਾ ਵਾ। ਅਸੀਂ ਤੁਹਾਡੀਆਂ ਗੱਲਾਂ ਕੀ ਸੁਣਨੀਆਂ ਵਾ? ਅਸੀਂ ਤੇ ਸਗੋਂ ਚਾਹ ਪਾਣੀ ਵੱਲੋਂ ਪੁੱਛਾਂਦੇ ਆ, ਫਿਰ ਨਾ ਪੁੱਛਿਆ ਤੇ ਫਿਰ ਦੂਜੇ ਪਾਸੇ ਹੋ ਜਾਣਾ ਵਾ ਕਿ ਇਹਨਾਂ ਨੇ ਕੁਝ ਇਹਨੂੰ ਕੁਝ ਪੁੱਛਿਆ ਨਹੀਂ ਹੈਗਾ।
ਮੈਨੂੰ ਤੇ ਭੈਣਾਂ ਉਹਨੇ ਖਲੋਣ ਵੀ ਨੀ ਦਿੱਤਾ 2 ਮਿੰਟ। ਹੈ ਮੈਂ ਜਾ ਕੇ ਬੈਠੀ ਆ ਤੇ ਕਹਿੰਦੀ ਤੂੰ ਇੱਥੇ ਕਰਨਾ ਹੀ ਹੈ।
ਹੱਦ ਹੋ ਗਈ ਵੈਸੇ ਇਹਨਾਂ ਵਾਲੀ, ਕੀ ਕਰੀਏ ਇਹਨਾਂ ਦਾ? ਉੱਥੇ ਬੋਲਣ ਤੇ ਨਹੀਂ ਦੇ।
ਤੈਨੂੰ ਪਤਾ ਤਾਂ ਹੈਗਾ ਵਾ, ਇਹਨੇ ਦੋ ਦੀਆਂ ਚਾਰ ਸੁਣਾਉਣੀਆਂ ਵਾ। ਉਹ ਵਿਚਾਰਾ ਅੱਗੇ ਉਹ ਵੀ ਹੈਗਾ ਉਹੋ ਜਿਹਾ ਜਿਹੜਾ ਚੁੱਪ ਕਰਕੇ ਬੈਠਾ ਵਾ, ਉਹੋ ਜਿਹਾ ਹੁੰਦਾ ਤੇ ਕਦੋਂ ਦਾ ਚੱਲ ਜਾਂਦਾ।
ਤੇ ਡੈਡੀ ਹੁਣੀ ਵੀ ਨਹੀਂ ਕੁਝ ਕਹਿੰਦੇ, ਮੰਮੀ ਬੋਲੀ ਜਾਂਦੀ ਆ ਤੇ।
ਤੈਨੂੰ ਪਤਾ ਤਾਂ ਹੈਗਾ ਡੈਡੀ ਹੋਣਾ ਦਾ, ਉਹਨਾਂ ਨੇ ਬੋਲਣਾ ਕੁਛ ਜਾਂ ਉਹਦੀ ਮੰਮੀ ਨੇ ਸੁਣਨੀ ਹੈ।
ਪਰ ਵੈਸੇ ਨਾ ਮੰਮੀ ਵਾਲੀ ਵੀ ਹੱਦ ਆ, ਕੁੜੀ ਨੂੰ ਇੱਥੇ ਰੱਖਣਾ ਬਿਠਾ ਕੇ ਇਹਨਾਂ ਨੇ ਉਹਨਾਂ ਨਾਲ ਤੋਰਨੀ ਨਹੀਂ ਹੈ।
ਲੱਗਦਾ ਤਾਂ ਇਦਾਂ ਹੀ ਆ ਵੀ ਸਾਰੀ ਉਮਰ ਇੱਥੇ ਰੱਖਣੀ ਹੈ।
ਸਗੋਂ ਉਹਨਾਂ ਨਾਲ ਸਮਝੌਤਾ ਕਰਨ, ਗੱਲਬਾਤ ਕਰਨ ਵੀ ਕੀ ਗੱਲ ਹੋਈ ਹੈ, ਜਾਂ ਸਾਡੀ ਕੁੜੀ ਗਲਤ ਹੈ ਜਾਂ ਤੁਸੀਂ ਗਲਤ ਹੋ। ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਤੋਰਨ। ਇਹਨਾਂ ਦਾ ਇਰਾਦਾ ਕਿ ਇੱਥੇ ਰੱਖ ਛੱਡੀਏ।
ਇਹਨਾਂ ਨੀ ਵਸਣ ਦੇਣੀ, ਇਹਨੇ ਨੀ ਵਸਣ ਦੇਣੀ, ਤੈਨੂੰ ਕਿਹਾ ਤਾਂ ਹੈਗਾ ਵਾ।
ਹੱਦ ਹੋ ਗਈ ਇਹਨਾਂ ਵਾਲੀ, ਪਰ ਕੀ ਬਣੂਗਾ ਇਹਨਾਂ ਦਾ, ਮੈਨੂੰ ਤੇ ਸਮਝ ਨਹੀਂ ਲੱਗਣ ਦੀ।
ਮੈਨੂੰ ਤੇ ਆਪ ਨੀ ਸਮਝ ਆਉਂਦੀ। ਮੈਨੂੰ ਤੇ ਲੱਗਦਾ ਨਾ ਉਹ ਜਦੋਂ ਘਰ ਕੁੜੀ ਦਾ ਨਾ ਚੰਗੀ ਤਰ੍ਹਾਂ ਉੱਜੜ ਗਿਆ ਨਾ, ਫਿਰ ਇਹਨੂੰ ਸੁਰਤ ਆਉਣੀ ਆ ਤੇ ਫਿਰ ਇਹਨੇ ਮੱਥੇ ਤੇ ਹੱਥ ਮਾਰ ਕੇ ਰੋਣਾ ਵਾ, ਵੇਖੀ ਸਹੀ।
ਉਹਦੇ ਨਾਲ ਨਾਲ ਇਹਨੇ ਸਾਡਾ ਘਰ ਵੀ ਬਰਬਾਦ ਕਰਨਾ ਵਾ। ਚਲੋ ਛੱਡੋ, ਹੁਣ ਤੁਸੀਂ ਮੈਨੂੰ ਦੱਸੋ ਮੈਂ ਕਿੰਨੇ ਚੌਲ ਲੈ ਕੇ ਆਵਾਂ, ਬਣਾਵਾਂ?
ਉਹ ਰਹਿਣ ਦੇ, ਦਊਗੇ ਸੁਣਾ ਤੇ ਬਣਾ ਲਾਂਗੇ। ਉਹ ਜਿੱਦਾਂ ਦੇ ਉੱਥੇ ਹਾਲਾਤ ਚੱਲਣ ਡੇ ਆ, ਪਤਾ ਨੀ ਖਾਣੀ ਵੀ ਰੋਟੀਆਂ ਕਿ ਨਹੀਂ ਖਾਣੀ।
ਚਲੋ ਠੀਕ ਆ।
ਅਮਨ, ਤੂੰ ਜਾ ਆਪਣੇ ਕੱਪੜੇ ਪੈਕ ਕਰ ਤੇ ਨਾਲੇ ਹੋ ਤਿਆਰ।
ਵੀਰ, ਮੈਂ ਇੱਕ ਵਾਰੀ ਦੱਸਤਾ ਨਾ ਮੈਂ ਨਹੀਂ ਜਾਣਾ, ਨਾਲੇ ਮੰਮੀ ਜੇ ਕਹੂਗੀ ਤੇ ਫਿਰ ਮੈਂ ਚੱਲ ਜੂੰਗੀ।
ਮੰਮੀ, ਸਮਝਾਓ ਇਹਨੂੰ ਕੁਝ।
ਮੈਂ ਕੀ ਸਮਝਾਵਾਂ? ਮੈਂ ਗੱਲ ਦੱਸਤੀ ਆ ਨਾ ਵੀ ਇਹਦੀ ਮਾਂ ਆਊਗੀ ਨਾ ਤੇ ਫੇਰ ਮੈਂ ਕੁੜੀ ਤੋਰਨੀ ਆ।
ਚਲੋ ਠੀਕ ਹੈ ਡੈਡੀ ਜੀ, ਜੇ ਨਹੀਂ ਨਾ ਜਾਣਾ ਤੇ ਮੈਂ ਐਵੇਂ ਬਹਿ ਕੇ ਕੀ ਕਰਨਾ ਵਾ, ਚੰਗਾ ਮੈਂ ਚੱਲਦਾ ਫਿਰ।
ਉਹ ਨਹੀਂ ਨਹੀਂ, ਉਹ ਮੇਰੀ ਗੱਲ ਪੁੱਤ, ਬਹਿ ਯਾਰ।
ਭਾਜੀ
ਉਹ ਨਹੀਂ ਨਹੀਂ,
ਸਿੱਧੀ।
ਬਹੁਤ ਇੱਕ ਮਿੰਟ, ਬਹੁਤ ਸਹੀ ਤੁਸੀਂ।
ਉਹ ਨਹੀਂ ਨਹੀਂ ਭੇਜਣਾ ਤੇ ਮੈਂ ਐਵੇਂ ਬਹਿ ਕੇ ਕੀ ਕਰਨਾ ਅੱਜ।
ਉਹ ਨਹੀਂ ਨਹੀਂ, ਮੈਂ ਬੈਠ ਜਾਓ, ਬੈਠ ਜਾ, ਕੋਈ ਗੱਲ ਨਹੀਂ ਪ੍ਰਾਹੁਣਿਆ, ਕੋਈ ਗੱਲ ਨਹੀਂ, ਬਹਿ ਬਹਿ।
ਤੁਸੀਂ ਬਹੁ ਭੇਜਣਾ ਕਿਉਂ ਨਹੀਂ? ਅਮਨ ਤਾਂ ਉੱਠ, ਇੱਧਰ ਆ।
ਐਵੇਂ ਕਾਹਲੀਆਂ ਨਹੀਂ ਕਰੀਦੀ ਹੁੰਦੀ।
ਇੱਧਰ ਬਹਿ।
ਕੀ ਆ ਵੀਰ, ਦੱਸ ਮੈਨੂੰ ਠਾਲ ਕੇ ਲੈ ਗਿਆ।
ਤੂੰ ਬਹਿ ਤੇ ਸਹੀ। ਅਮਨ, ਕਿਉਂ ਤੇਰਾ ਦਿਮਾਗ ਖਰਾਬ ਹੋ ਗਿਆ? ਜੇ ਹੁਣ ਭਾਜੀ ਲੈਣ ਆਏ ਆ ਨਾ, ਤੇ ਚੁੱਪ ਕਰਕੇ ਤੁਰ ਪੈ ਨਾਲ, ਮੁੜ ਕੇ ਤੂੰ ਪਛਤਾਉਣਾ ਹੈ, ਵੇਖੀ।
ਵੀਰ, ਤੂੰ ਚੁੱਪ ਹੀ ਕੀਤਾ ਰਹਿ, ਤੂੰ ਤੇ ਆਪ ਆਪਣੀ ਬੁੱਢੀ ਥੱਲੇ ਲੱਗਾ ਵਾ। ਤੂੰ ਤੇ ਵੱਖ ਹੋਣ ਦੀਆਂ ਗੱਲਾਂ ਕਰਨ ਡਿਆ ਤੇ ਮੈਨੂੰ ਕਹੀ ਜਾਂਦਾ ਤੂੰ ਵੱਖ ਨਾ ਹੋ। ਮੈਨੂੰ ਸਮਝਾਉਣ ਦੀ ਨਹੀਂ ਲੋੜ ਹੈਗੀ। ਤੇ ਨਾਲੇ ਮੈਂ ਨਹੀਂ ਜਾਣਾ, ਪਹਿਲੀ ਗੱਲ ਇਹ ਘਰ ਮੇਰਾ ਵੀ ਆ, ਤੁਹਾਡਾ ਕੱਲਿਆਂ ਦਾ ਨਹੀਂ ਹੈਗਾ।
ਉਹ ਤੂੰ ਹੁਣ ਵਿਆਹੀ ਗਈ ਏ, ਤੇਰਾ ਉਹ ਘਰ ਹੈ। ਉਹ ਮੈਂ ਨਾ ਫੇਰ ਵੀ ਚੰਗਾ ਜਿਹੜਾ ਵਿਚਾਰਾ ਆ ਗਿਆ ਏ, ਨਹੀਂ ਤੇ ਕੋਈ ਹੋਰ ਹੁੰਦਾ ਨਾ ਤੇ ਆਉਣਾ ਹੀ ਨਹੀਂ ਕਦੇ ਵੀ ਇੱਥੇ।
ਵਿਆਹੀ ਗਈ ਤੇ ਕੋਈ ਗੱਲ ਨਹੀਂ ਵੀਰ, ਮੰਮੀ ਨੂੰ ਪੁੱਛ ਲੈ ਜਾ ਕੇ ਬਸ।
ਐਵੇਂ ਤੂੰ ਨਾ ਮੰਮੀ ਦੇ ਮਗਰ ਲੱਗ ਕੇ ਆਪਣਾ ਘਰ ਡਈ ਏ ਖਰਾਬ ਕਰਨ। ਐਡੇ ਚੰਗੇ ਜੀ ਨੇ।
ਤੁਸੀਂ ਤੇ ਅੱਗੇ ਸਾਰੇ ਚਾਹੁੰਦੇ ਹੋ ਵੀ ਇਹ ਘਰੋਂ ਨਿਕਲ ਜੇ, ਤਾਂ ਹੀ ਬਹੁਤਾ ਡਿਆ ਕਰਨਾ ਆਣ ਕੇ।
ਅਮਨ, ਤੂੰ ਮੇਰੀ ਭੈਣ ਆ, ਅਸੀਂ ਤੇਰਾ ਮਾੜਾ ਥੋੜੀ ਸੋਚਣਾ ਏ, ਤੇਰੇ ਚੰਗੇ ਵਾਸਤੇ ਡੇ ਕਹਿਣ। ਅਜੇ ਤੂੰ ਸਿਆਣੀ ਬਣ।
ਵੀਰ, ਮੈਂ ਇੱਕ ਵਾਰੀ ਕਿਹਾ ਨਾ, ਮੈਨੂੰ ਨਾ ਸਮਝਾ ਬਸ, ਮੈਂ ਨਹੀਂ ਜਾਣਾ।
ਜੇ ਹੁਣ ਉਹ ਚੱਲ ਗਏ ਨਾ ਤੇ ਬਾਅਦ ਚ ਉਹਨਾਂ ਆਉਣਾ ਹੈ ਨਹੀਂ, ਤੇਰੇ ਸਾਹਮਣੇ ਉਹਨਾਂ ਕਹਿ ਵੀ ਦਿੱਤਾ ਏ।
ਕੋਈ ਗੱਲ ਨਹੀਂ, ਨਹੀਂ ਕੋਈ ਆਉਂਦਾ ਨਾ ਆਵੇ।
ਉਹ ਮੰਮੀ, ਆ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਸਮਝਾਓ ਕੁਝ ਇਹਨੂੰ।
ਤੇਰੇ ਗਾੜੀ ਵੀ ਜੋੜੇ, ਠੀਕ ਆ ਨਾ? ਬਹੁਤਾ ਦਬਾਅ ਨਾ ਪਾ ਮੇਰੀ ਧੀ ਦੇ ਉੱਤੇ ਵੇ।
ਕਾਹਦਾ ਦਬਾਅ ਪਾਉਣ ਡਿਆ ਮੰਮੀ?
ਤੂੰ ਤੇ ਨਾ ਨਵ ਦੇ ਪਿੱਛੇ ਲੱਗਾ ਵਾ ਤੇ ਉਹ ਜਿੱਦਾਂ ਕਹੀ ਜਾਂਦੀ ਓਦਾਂ ਬੋਲੀ ਜਾਂਦਾ ਵਾ। ਇਹ ਤੇਰੀ ਭੈਣ ਵਾ, ਥੋੜੀ ਅਕਲ ਨੂੰ ਹੱਥ ਮਾਰ। ਜੇ ਅਗਲੇ ਮਾਰ ਦੇਣਗੇ ਫਿਰ ਚੰਗਾ ਰਹੇਗਾ?
ਉਹ ਚੱਲ, ਉਹ ਕਿਤੇ ਨੀ ਮਾਰ ਦੇਣ ਲੱਗੇ, ਮਾਰਨਾ ਐਡਾ ਸੌਖਾ ਭਲਾ?
ਵੇ ਇਹਦੀ ਸੱਸ ਬੜੀ ਕਪੱਤੀ ਆ ਵੇ, ਉਹ ਬੜੀ ਤੇਜ਼ ਜਨਾਨੀ ਆ, ਉਹਦਾ ਕੋਈ ਭਰੋਸਾ ਨਹੀਂਗਾ। ਜੇ ਮੇਰੀ ਧੀ ਦਾ ਗਲ ਘੁੱਟਤਾ ਤੇ ਮੈਂ ਆਪਣੀ ਧੀ ਕਿੱਥੋਂ ਲੱਭਣੀ ਆ? ਐਵੇਂ ਗੱਲਾਂ ਮਾਰੀ ਜਾਂਦਾ ਵਾ।
ਆ ਬੜੀ ਇਹ ਸਿੱਧੀ ਹੈ ਨਾ, ਗੱਲ ਘੁੱਟਣ ਦੇਗੀ।
ਵੀਰ, 4 ਦਿਨ ਉੱਥੇ ਰਹਿ ਕੇ ਵੇਖ ਲੈ, ਪਤਾ ਲੱਗ ਜੂ ਕਿੱਦਾਂ ਦੀ ਹੈ।
ਤੇ ਨਾਲੇ ਮੰਮੀ, ਤੁਸੀਂ ਭਾਈ ਨਾਲ ਕਿੱਦਾਂ ਡੇ ਬੋਲਣ, ਏਦਾਂ ਕੋਈ ਗੱਲ ਕਰਦਾ ਹੈ?
ਨਹੀਂ ਤੇ ਜਿੱਦਣ ਮੈਂ ਉੱਥੇ ਗਈ ਉਦਣ ਭਾਜੀ ਦੀ ਜ਼ਬਾਨ ਅੰਦਰ ਪੈ ਗਈ ਸੀਗੀ, ਉਦਣ ਹੀ ਆਪਣੀ ਮਾਂ ਨੂੰ ਕਹਿ ਸਕਦਾ ਵੀ ਨਾ ਏਦਾਂ ਬੋਲ।
ਤੇ ਤੁਸੀਂ ਨੀ ਗੱਲਾਂ ਕੀਤੀਆਂ?
ਮੈਂ ਤਾਂ ਫਿਰ ਜਵਾਬ ਦੇਣੇ ਸੀਗੇ।
ਤੁਸੀਂ ਉੱਥੇ ਜਾ ਕੇ ਕੀਤੀਆਂ, ਹੁਣ ਘਰ ਆਏ ਨੂੰ ਨੀ ਤੁਸੀਂ ਬਖਸ਼ਣ ਦੇ।
ਤੇ ਘਰ ਆਇਆ ਵਾ ਨਾ, ਆਪਣੀ ਮਾਂ ਨੂੰ ਨਾਲ ਲੈ ਕੇ ਆਉਂਦਾ ਜਿਹੜੀ ਜ਼ਬਾਨਾਂ ਚਲਾਉਂਦੀ ਆ। ਇਹਦੀ ਤੇ ਕੋਈ ਲੜਾਈ ਨਹੀਂਗੀ, ਲੜਾਈ ਤੇ ਉਹਦੀ ਆ, ਇਹ ਤੇ ਗੁੰਗਾ ਜਿਹਾ ਉਹਦੇ ਮਗਰ ਲੱਗਾ ਵਾ।
ਜੇ ਤੁਸੀਂ ਚੰਗੇ ਹੁੰਦੇ ਨਾ, ਇਹਦੇ ਫੋਨ ਕਰਨੇ ਜਾਂਦੇ ਹੋ ਨਾ।
ਕਿਉਂ ਨਾ ਜਾਂਦੀ, ਮੇਰੀ ਤੇ ਧੀ ਆ।
ਹੂੰ।
ਤੁਸੀਂ ਨੀ ਹੁਣ
ਜਾਂਦੇ ਨਾ
ਤਾਂ ਮੰਮੀ ਦਾ ਘਰ ਜਾਣ
ਭਰਾ ਹੈਗੇ।
ਵੀ ਉੱਥੇ ਗੱਲ ਮੁੱਕ ਜਾਵੇ, ਕੋਈ
ਡੇ।
ਆਹੋ ਉਹ ਪੁੱਤ, ਮੈਨੂੰ ਸਾਰਾ ਪਤਾ ਵਾ, ਇਹ ਬੁੱਢੀਆਂ ਪਿੱਛੇ ਡਰਦੇ ਫਿਰਦੇ ਨੇ ਖੱਤੇ, ਇਹਨਾਂ ਨੇ ਕੀ ਕਰਨਾ ਵਾ?
ਜਾਵੇ ਨਾ ਪਿੱਛੇ। ਇਹ ਤੇ ਹੈ ਨਹੀਂ ਕਿ ਕੰਮ ਜੋਗੇ ਤੇ ਮਾਂ ਨੂੰ ਵੀ ਰੋਕਦੇ ਆ।
ਉਹ ਚਲੋ ਮੰਮੀ ਠੀਕ ਆ, ਜਿੱਦਾਂ ਤੁਸੀਂ ਆਂਦੇ ਉਦਾਂ ਹੀ ਸਹੀ। ਵੀ ਜੇ ਨਹੀਂ ਨਾ ਘਲਾਉਣਾ ਇਹਨੂੰ ਤੇ ਰੱਖੋ ਫਿਰ ਇੱਥੇ। ਅਮਨ, ਸਾਨੂੰ ਨਾ ਕਵਾਇਆ ਕਰੀ, ਠੀਕ ਆ ਨਾ? ਤੇ ਮੈਂ ਭਾਜੀ ਨੂੰ ਕਹਿ ਦੇਣਾ ਵੀ ਭਲਿਆ ਮਾਨਸਾ ਤੂੰ ਚੱਲ ਜਾ। ਤੇ ਮੰਮੀ ਹਾਂ, ਜੇ ਕੱਲ ਨੂੰ ਹੁਣ ਕੋਈ ਗੱਲਬਾਤ ਹੋਈ ਨਾ, ਜੇ ਬੰਦੇ ਇਕੱਠੇ ਹੋ ਜਾਂ ਹੋਰ ਪੰਚਾਇਤਾਂ ਦਾ ਕੰਮ ਆਇਆ, ਤਾਂ ਸਾਨੂੰ ਨਾ ਵਿੱਚ ਲਿਆਓ, ਠੀਕ ਆ ਨਾ? ਮੁੜ ਕੇ ਬੁਰਿਆਂ ਸਾਨੂੰ ਬਣਾਓਗੇ।
ਕੋਈ ਗੱਲ ਨਹੀਂ ਪੁੱਤ, ਤੂੰ ਮੇਰੇ ਹੁੰਦਿਆਂ ਕੋਈ ਫਿਕਰ ਨਾ ਕਰ, ਠੀਕ ਆ ਨਾ? ਇਹਨਾਂ ਦੀ ਕਿਹੜੀ ਗੱਲ ਵਾ, ਇਹ ਬਸ ਆਪਣੀ ਬੁੱਢੀਆਂ ਤੋਂ ਡਰਦੇ ਬੋਲੀ ਜਾਣ ਡਏ ਆ। ਇਹਨਾਂ ਨੂੰ ਕੀ ਸਮਝ ਆ ਵੀ ਸਾਡੀ ਭੈਣ ਦੀ ਉੱਥੇ ਕੀ ਹਾਲਤ ਹੋਣ ਡਈ ਆ। ਕੋਈ ਗੱਲ ਨਹੀਂ, ਜਾ ਲੈਣ ਦੇ ਜਾਂਦਾ ਵਾ ਤੇ ਵੇਖੀ ਤੇਰੀ ਸੱਸ ਆਪ ਆਊਗੀ ਤੈਨੂੰ ਲੈਣ, ਵੇਖੀ ਜਾਈ ਤੂੰ, ਠੀਕ ਆ ਨਾ?
ਆਹੋ ਮੰਮੀ, ਇਹ ਤੇ ਗੱਲ ਹੈ ਵਾ, ਆਪੇ ਆਊਗੀ।
ਆਹੋ, ਤੇ ਜੇ ਤੂੰ ਏਦਾਂ ਚੱਲ ਗਈ ਨਾ ਇਹਦੇ ਨਾਲ, ਅਗਲੀ ਨੇ ਫੇਰ ਮਿਹਣੇ ਮਾਰਨ ਡੈ ਪੈਣਾ ਵਾ ਵੀ ਇੱਕੋ ਵਾਰੀ ਗਿਆ ਤੇ ਕੁੜੀ ਘਲਾਤੀ ਆ, ਠੀਕ ਆ ਨਾ?
ਉਹੀ ਗੱਲ। ਆਹੋ, ਬਾਅਦ ਚ ਉਹੀ ਹਾਲ ਰਹਿਣਾ, ਚੰਗਾ ਸਗੋਂ।
ਆਹੋ, ਜਾਣ ਦੇ ਜਾਂਦਾ ਵਾ ਤੇ ਸਾਨੂੰ ਕਿਹੜੀ ਪਰਵਾਹ ਪਈ ਇਹਦੀ ਫਿਰ, ਜੇ ਇਹਨੂੰ ਪਰਵਾਹ ਨੀ ਗੀ ਤੇ।
ਪਾਣੀ ਲਿਆਵਾਂ?
ਲੈ ਆ ਘੁੱਟ।
ਆਹ ਲਓ, ਪਾਣੀ ਪੀ ਲਓ।
ਮੈਂ ਹਾਂ ਜਵਾਈ ਤੇ ਉਹਨਾਂ ਦਾ ਬੰਦਾ ਹੀ ਉਹ ਭਲਾ ਮਾਨਸ, ਵਿਚਾਰੇ ਨੇ ਕਿਤੇ ਦੰਦ ਤੋਂ ਦੰਦ ਨਹੀਂ ਚੁੱਕਿਆ ਜਦੋਂ ਦਾ ਆਇਆ, ਨਿੰਮੋ ਝਾਣਾ ਜਿਹਾ ਹੋ ਕੇ ਬਹਿ ਰਿਹਾ।
ਨਹੀਂ, ਕੋਈ ਗੱਲਬਾਤ ਨਹੀਂ ਇਹਨਾਂ ਕੀਤੀ ਇਹਦੇ ਨਾਲ?
ਇਹਨਾਂ ਕੋਈ ਗੱਲਬਾਤ ਨਹੀਂ ਜੇ ਉਹਦੇ ਨਾਲ ਕੀਤੀ, ਤੇ ਆਇਆ ਤੇ ਇਸੇ ਕੰਮ ਹੀ ਹੋਣਾ ਵਾ ਹੈਂ।
ਹੋ ਸਕਦਾ ਕੁੜੀ ਨੂੰ ਲੈਣ ਹੀ ਆਇਆ ਹੋਏ।
ਇਹ ਤਾਂ ਹੁਣ ਰੱਬ ਜਾਣੇ। ਤੇ ਮੈਨੂੰ ਕਹਿੰਦਾ ਅੰਕਲ ਜੀ ਆਇਓ, ਪਿੰਡ ਮਾਰਿਓ ਗੇੜਾ।
ਅੱਛਾ।
ਮੈਂ ਕਿਹਾ ਚੱਲ ਆਵਾਂਗੇ ਕੋਈ ਨਹੀਂ। ਮੈਂ ਕਿਹਾ ਵਿਚਾਰਿਆ ਤੇਰੇ ਨਾਲ ਅਜੇ ਪਤਾ ਨਹੀਂ ਕੀ ਕਰਨਾ, ਸੱਸ ਤੇਰੀ ਇੰਨੀ ਚਲਾਕ ਆ, ਕੀ ਪਤਾ ਅਜੇ ਤੇਰੇ ਨਾਲ ਕੀ ਇਹਨਾਂ ਨੇ ਚੰਦ ਚੜਾਉਣਾ ਤੇ ਕਿੱਦਾਂ ਗੱਲ ਬਣਨੀ ਆ।
ਸਾਰੇ ਨਾ ਘਰ ਵਿੱਚ ਬੇੜੀਆਂ 'ਚ ਵੱਟੇ ਪਾਉਣ ਵਾਲੀ ਜੀਵਨ ਵਾ।
ਉਦਾਂ ਗਲਤ ਗੱਲ ਵਾ, ਜਦੋਂ ਧੀ ਭੈਣ ਵਿਆਹਤੀ ਆ, ਜੇ ਕੋਈ ਹੋ ਵੀ ਗਈ ਇੱਥੇ ਉਹਨਾਂ ਦੀ ਮਾੜੀ ਚੰਗੀ ਆਪੋ ਚ, ਤੂੰ ਕਾਹਨੂੰ ਚੁੱਕ ਕੇ ਉੱਥੋਂ ਲੈ ਆਈ ਉਹਨੂੰ, ਹੈਂ?
ਸਾਨੂੰ ਤਾਂ ਬੜੀਆਂ ਗੱਲਾਂ ਕਰਦੀ ਹੁੰਦੀ ਸੀ, ਹੁਣ ਆ ਗਈਆਂ ਨਾ ਆਪਣੇ ਅੱਗੇ। ਪਰ ਅਸੀਂ ਫੇਰ ਵੀ ਆਨੇ ਆ ਵੀ ਕਿਸੇ ਦੀ ਧੀ ਦੇ ਨਾਲ ਨਹੀਂ ਏਦਾਂ ਹੋਣਾ ਚਾਹੀਦਾ।
ਇਹੋ ਜਿਹੀਆਂ ਜਿਹੜੀਆਂ ਜਨਾਨੀਆਂ ਅੜਬ ਹੁੰਦੀਆਂ ਨਾ, ਉਹਨਾਂ ਦਾ ਕੰਮ ਇਹ ਆ, ਨਾ ਮੁੰਡਿਆਂ ਦੇ ਘਰ ਵਸਣ ਦਿੰਦੀਆਂ ਤੇ ਨਾ ਕੁੜੀਆਂ ਦੇ ਵਸਣ ਦਿੰਦੀਆਂ। ਕਿਸੇ ਨਾ ਕਿਸੇ ਬੰਨੇ ਕੰਮ ਤੋਰ ਹੀ ਛੱਡਣਾ।
ਜੇ ਤੇ ਸਿਆਣੇ ਹੋਣਗੇ ਨਾ, ਫੇਰ ਤੇ ਮੁੰਡੇ ਦੇ ਨਾਲ ਕੁੜੀ ਨੂੰ ਘੱਲ ਦੇਣਗੇ।
ਜਿਹੜਾ ਤੇ ਇਹ ਨਾ ਮਨਜਿੰਦਰ, ਉਹ ਤੇ ਉਹਦਾ ਅੰਦਰ ਦਾ ਸਾਫ਼ ਹੀ, ਉਹ ਤੇ ਚਾਹੁੰਦਾ ਸੀ ਕਿ ਚੱਲ ਕੋਈ ਗੱਲ ਨਹੀਂ, ਜੇ ਕੋਈ ਗੱਲ ਹੋ ਗਈ ਆ ਤੇ ਕੁੜੀ ਨੂੰ ਮਤਲਬ ਕਿ ਘੱਲਣਾ। ਪਰ ਇੱਕ ਗੱਲ ਹੀ ਉਹ ਵੀ ਜਿਹੜੀ ਆ ਨਾ ਜੀਵਨ, ਉਹਨੇ ਉਹਦੇ ਤੇ ਟੌਰ ਹੀ ਇੰਨਾ ਕੁ ਪਾਇਆ ਵਾ ਵੀ ਫੈਸਲਾ ਮੁੜ ਕੇ ਉਹੋ ਹੀ ਹੋਣਾ ਵਾ ਜਿਹੜਾ ਜੀਵਨ ਨੇ ਕਰਨਾ। ਡਰਦੇ ਬਹੁਤ ਜ਼ਿਆਦਾ ਟੱਬਰ ਉਹਦੇ ਕੋਲ।
ਜਿੱਦਾਂ ਮਰਜ਼ੀ ਆ, ਨੂੰਹਾਂ ਨਾਲ ਜੋ ਮਰਜ਼ੀ ਕਰੇ ਆ, ਮੁੰਡਿਆਂ ਨਾਲ ਜੋ ਮਰਜ਼ੀ ਕਰੇ, ਆਪਣੀ ਧੀ ਦਾ ਤਾਂ ਘਰ ਵਸਾਵੇ।
ਮੱਤ ਦੀ ਗੱਲ ਹੁੰਦੀ ਆ ਨਾ, ਜੇ ਮੱਤ ਹੋਏ ਤੇ ਖਿਲਾਰੇ ਪਾਉਣ ਦੀ ਲੋੜ ਕੀ ਆ? ਬੰਦਾ ਤੇ ਉਹ ਹੁੰਦਾ ਵਾ ਜਿਹੜਾ ਟੁੱਟਦੇ ਨੂੰ ਜੋੜਦਾ ਵਾ। ਜੇ ਕੋਈ ਗੱਲਬਾਤ ਹੋਈ ਤੇ ਚਲੋ ਉਹਨੂੰ ਨੱਪੋ, ਉਹ ਤੇ ਮਿੱਟੀ ਪਾਓ। ਤੇ ਜਿਹੜਾ ਇੰਨੀ ਕੁ ਗੱਲ ਨੂੰ ਏਡੀ ਕਰਦਾ ਵਾ, ਉਹਦਾ ਫਿਰ ਕੀ ਇਲਾਜ ਆ?
ਚਲੋ ਪਛਤਾਵੇਗੀ ਕਿਸੇ ਦਿਨ ਨੂੰ ਵੇਲੇ ਨੂੰ।
ਦੂਜੀ ਗੱਲ ਇਹ ਆ ਵੀ ਰੱਬ ਹੀ ਕਰਾਉਂਦਾ ਸਾਰੇ ਕੰਮ। ਹੁਣ ਸਾਡੀ ਕੁੜੀ ਨੇ ਇੰਨਾ ਕੁਝ ਕੀਤਾ ਵਾ ਤੇ ਇਹਦੀ ਹੁਣ ਮੱਤ ਨਹੀਂ ਗੀ ਟਿਕਾਣੇ। ਤੇ ਉਹ ਕਹਿੰਦਾ ਨਾ, ਰੱਬ ਡਾਂਗੀ ਨਹੀਂ ਮਾਰਦਾ ਤੇ ਮੱਤ ਵੱਲੀ ਪਾ। ਹੁਣ ਮੱਤ ਵੱਲੀ ਪਾਤੀ ਆ ਉਹਨੇ ਤੇ ਹੁਣ ਇਹਨਾਂ ਨੇ ਭੁਗਤਣਾ ਹੀ।
ਵੇਖ ਲਓ, ਕਸੂਰ ਇਹਦਾ ਕੱਲੀ ਦਾ ਤੇ ਭੁਗਤਣੀਆਂ ਸਾਰੇ ਟੱਬਰ ਨੂੰ ਪੈਣ ਡਈਆਂ ਨੇ। ਤੇ ਇੱਕ ਵਾਰੀ ਨਹੀਂ ਤੁਰਨ ਲੱਗਿਆਂ ਕਿਹਾ ਵੀ ਭੈਣ ਜੀ ਰੋਟੀ ਖਾ ਕੇ ਜਾਇਓ। ਕੁੜੀ ਸਗੋਂ ਅੰਦਰ ਮੈਨੂੰ ਆਂਦੀ, ਮੰਮੀ ਏਦਾਂ ਨਹੀਂ ਮੈਂ ਜਾਣ ਦੇਣਾ, 10 ਮਿੰਟਾਂ 'ਚ ਰੋਟੀ ਪੱਕ ਜਾਣੀ ਹੈ।
ਸੰਨੀ ਮੈਨੂੰ ਕਹਿਣ ਡਿਆ ਸੀ ਰੋਟੀ, ਮੈਂ ਕਿਹਾ ਰੋਟੀ ਪਾਣੀ ਛਕ ਲਿਆ। ਮੈਂ ਕਿਹਾ ਹੁਣ ਮੈਂ ਪ੍ਰਾਹੁਣੇ ਦੇ ਸਾਹਮਣੇ ਕੀ ਕਵਾਂ?
ਹਾਂ।
ਤੇ ਤੂੰ ਬਣਾ ਰੋਟੀਆਂ ਦੋ ਤੇ ਮੈਂ ਵੀ ਕੱਪੜੇ ਬਦਲ ਕੇ ਨਾ ਤੇ ਮੱਝਾਂ ਨੂੰ ਥੋੜ੍ਹੇ ਜਿਹੇ ਪੱਠੇ ਸੁੱਟ ਲਾਂ, ਪਾਣੀ ਪੂਣੀ ਡਾਲਾਂ ਉਹਨਾਂ ਨੂੰ, ਹੈਂ।
ਚਲੋ ਕੋਈ ਨਹੀਂ।
ਫਿਰ ਖਾਂਦੇ ਆ ਦੋ ਦੋ ਰੋਟੀਆਂ।
ਸਬਜ਼ੀ ਬਣਾ ਕੇ ਹੀ ਗਈ ਹਾਂ ਤੇ ਆਟਾ ਗੁੱਝਾ, ਦੋ ਫੁਲਕੇ ਲਾਹੁੰਦੇ ਆ ਤੇ ਖਾ ਲੈਂਦੇ ਆ।
ਚੱਲ ਕਰ ਜੋ ਕਰਨਾ ਈ, ਮੈਂ ਵੀ ਉੱਠਾਂ ਫਿਰ, ਹੈਂ।
ਪਿੰਦਰ, ਇੱਧਰ ਆਇਓ।
ਦੱਸ ਕੀ ਕਹਿਣਾ ਈ?
ਕੀ ਗੱਲ ਹੋਈ ਹੈ, ਕੁਝ ਸਾਨੂੰ ਵੀ ਦੱਸ ਦੋ। ਹੁਣ ਅਮਨ ਜਾਊਗੀ ਨਾ ਭਾਜੀ ਦੇ ਨਾਲ, ਲੈਣ ਹੀ ਆਇਆ ਨਾ ਇਹਨੂੰ।
ਓਏ ਉਹ ਤੇ ਆਏ ਨਵਦੀਪ ਲੈਣ, ਪਰ ਮੰਮੀ ਦਾ ਸਾਰਾ ਕਸੂਰ ਹੀ, ਹੁਣ ਇਹ ਨਹੀਂ ਤੋਰਨ ਡਈ। ਇੱਕ ਉਹੋ ਜਿਹੀ ਸ਼ਦੈਣ ਅਮਨ ਜਿਹੜੀ ਉਹਨਾਂ ਦੇ ਮਗਰ ਲੱਗੀ ਏ। ਮੈਂ ਤੇ ਉਦਾਂ ਹੁਣ ਉੱਥੋਂ ਤੱਜੇ ਠਾ ਕੇ ਲਿਆਂਦਾ ਸੀ ਅਮਨ ਨੂੰ, ਮੈਂ ਕਿਹਾ ਚੱਲ ਸਮਝਾਉਣਾ, ਪਰ ਨਾ ਜੀ, ਜੋ ਮੰਮੀ ਕਹੇਗੀ ਉਹੀ ਕਰਨਾ ਮੈਂ।
ਤੇ ਤੁਸੀਂ ਕਿੰਨੇ ਜਾਣੇ ਹੋ ਤੇ ਤੁਸੀਂ ਮੰਮੀ ਨੂੰ ਸਮਝਾ ਨਹੀਂ ਸਕਦੇ? ਮੰਮੀ ਤੁਹਾਡੇ ਸਾਰਿਆਂ ਤੇ ਭਾਰੂ ਹੋ ਗਈ ਆ।
ਉਹ ਮੈਂ ਬਥੇਰਾ ਮੱਥਾ ਮਾਰਿਆ, ਨਹੀਂ ਕਿਸੇ ਨੂੰ ਜਦਨ ਦਿੰਦੇ ਉੱਥੇ, ਦੱਸ ਮੈਂ ਕੀ ਕਰਾਂ?
ਹੱਦ ਹੋ ਗਈ ਮੰਮੀ ਵਾਲੀ ਵੀ।
ਤੈਨੂੰ ਪਤਾ ਤਾਂ ਹੈਗਾ ਹੀ ਏ।
ਨਹੀਂ, ਇਦਾਂ ਕਿੱਦਾਂ ਚੱਲੂਗਾ ਸਾਰੀ ਉਮਰ? ਮੰਮੀ ਨੇ ਇਹਨੂੰ ਘਰੇ ਬਿਠਾ ਛੱਡਣਾ ਵਾ?
ਲੱਗਦਾ ਤੇ ਇਦਾਂ ਹੀ ਏ। ਹੁਣ
ਤੇ ਪਿੰਦਰ, ਤੁਸੀਂ ਸਮਝਾਓ ਹਾਂ ਥੋੜਾ ਬਹੁਤਾ, ਇਦਾਂ ਥੋੜੀ ਕੰਮ ਚੱਲਦੇ ਆ।
ਉਹ ਬਾਬਾ
ਫਿਰ ਵਿਆਹਣੀ ਨਹੀਂ ਸੀ ਨਾ ਵੀ ਜੇ ਆ ਸਾਰੇ ਖਲਾਰੇ ਪਾਉਣੇ ਆ ਤੇ।
ਬੜਾ ਮੱਥਾ ਮਾਰਿਆ ਮੈਂ ਤਾਂ, ਇੱਥੋਂ ਤੱਕ ਡਰਾਵਾ ਦਿੱਤਾ, ਮੈਂ ਕਿਹਾ ਵੀ ਜੇ ਨਹੀਂ ਫਿਰ ਕਹਿ ਦਾ ਉਹਨਾਂ ਨੂੰ ਵੀ ਚੱਲ ਜਾਣ, ਆਂਦੇ ਕਹਿ ਦੇ।
ਤੇ ਪਿੰਡ ਵਾਲੇ ਕਿੱਦਾਂ ਗੱਲਾਂ ਕਰਨਗੇ ਹੁਣ ਵੇਖੀ।
ਹਾਏ ਤੁਸੀਂ ਕਿ ਤੇ ਨਾਲ ਤੁਸੀਂ ਹੁਣ ਉਹਨਾਂ ਨੂੰ ਕਿੱਦਾਂ ਜਾ ਕੇ ਕਹੋਗੇ ਵੀ ਤੁਸੀਂ ਸਾਡੇ ਘਰੋਂ ਚੱਲ ਜਾਓ? ਬੇਇੱਜ਼ਤੀ ਨਾ ਹੋਊਗੀ?
ਯਾਰ ਹੈ ਤਾਂ ਸਹੀ, ਪਰ ਹੁਣ ਦੱਸ ਕੀ ਕਰੀਏ? ਪਤਾ ਮੰਮੀ ਨੇ ਕਿੰਨੀਆਂ ਗੱਲਾਂ ਸੁਣਾਈਆਂ ਭਾਜੀ ਨੂੰ। ਮੈਂ ਨਾ ਫਿਰ ਵੀ ਭਾਬੀ ਫੇਰ ਵੀ ਉਹ ਚੰਗੇ ਆ ਜਿਹੜਾ ਅੱਗੋਂ ਬੋਲੇ ਨਹੀਂ ਹੈਗੇ।
ਨਹੀਂ, ਅਗਲਾ ਹੁਣ ਆਪ ਲੈਣ ਆਇਆ ਵਾ।
ਜੇ ਕੋਈ ਹੁੰਦਾ ਨਾ ਉਹੋ ਜਿਹਾ, ਅਗਲੇ ਨੇ ਨੱਕ ਨਾਲ ਕਿਰਾਂ ਕਢਾਉਣੀਆਂ ਸੀ।
ਮੈਂ ਤਾਂ ਅੱਗੇ ਨਵ ਨੂੰ ਕਹਿਣ ਡਈ ਆਣ ਕੇ, ਮੈਂ ਉਹ ਚੰਗਾ ਵਿਚਾਰਾ ਜਿਹੜਾ ਚੁੱਪ ਕਰਕੇ ਸੁਣ ਗਿਆ ਵਾ ਇਹਨਾਂ ਦੀਆਂ।
ਚੰਗੀ ਭਲੀ ਵੱਸਦੀ ਸੀ, ਜਾਣ ਕੇ ਲਿਆ ਕੇ ਸਿਆਪਾ ਪਾਤਾ ਏ।
ਤੇ ਪਿੰਦਰ, ਉੱਥੇ ਸਿਆਪਾ ਪਿਆ ਨਾ, ਸਿਆਪਾ ਸਮਝ ਲਓ ਆਪਣੇ ਘਰ ਵੀ ਪਿਆ ਹੀ ਲਓ। ਇੱਥੇ ਵੀ ਪਵਾੜੇ ਹੁਣ ਸ਼ੁਰੂ ਹੀ ਆ।
ਉਹ ਤੇ ਫਿਰ ਹੈਗਾ ਹੀ ਏ ਤੇ ਮੈਂ ਤਾਂ ਕਿਹਾ ਤਾਂ ਮੈਂ ਸਾਨੂੰ ਨਾ ਕਵਾਇਆ ਕਰੀ ਭੈਣੇ।
ਆਹ।
ਬਥੇਰਾ ਤੇਰਾ ਕਰ ਲਿਆ, ਸ਼ੋਰ ਕੀਤਾ ਸੀ ਵੀ ਵਿਆਹੀ ਗਈ ਹੈ, ਚਲੋ ਕਲੇਸ਼ ਮੁੱਕਾ ਘਰ ਚੋਂ, ਪਰ ਫੇਰ ਇਹ ਤਾਂ ਵੱਧ ਗਿਆ ਤੇ ਅੱਗੇ ਇੱਕ ਬੰਨੇ ਦੀਆਂ ਟੈਨਸ਼ਨ ਹੁਣ ਉਧਰ ਦੀਆਂ ਵੀ ਹੋਈ ਨੀਆਂ ਨੇ।
ਇਹ ਤੇ ਫੇਰ ਉਹ ਹਾਲ ਆ।
ਅੱਜ ਤਾਂ ਉਹ ਕੱਲਾ ਲੈਣ, ਹੁਣ ਕੱਲ ਨੂੰ ਪੰਚਾਇਤਾਂ ਆਉਣ ਜਾਣਗੀਆਂ, ਆਪੇ ਪਿੰਡ 'ਚ ਪਤਾ ਲੱਗੇਗਾ, ਲੱਗੇ ਨਾਲੇ ਪਿੰਡਾਂ 'ਚ
ਪਤਾ ਕਿਸੇ
ਮੈਂ ਲੋਕਾਂ ਨੇ ਸੂਹਾਂ ਲਿਆ ਕਰਨੀਆਂ ਵੇਖੀ
ਚੰਗੀ ਬਦਨਾਮੀ ਹੋਣੀ ਹੈ।
ਨਾਲੇ ਪਤਾ ਕਿਸੇ ਨੂੰ ਕੀ ਲੱਗਣਾ ਵਾ?
ਕੱਲੇ ਕੱਲੇ ਨੇ ਆਣ ਕੇ।
ਲੱਗਣਾ ਤੁਹਾਡੀ ਮਾਂ ਨੂੰ ਹੀ ਆ। ਵੇਖੀ ਮੁੜ ਕੇ ਨੇ ਹੱਥ ਜੋੜ ਜੋੜ ਕੇ ਉੱਥੇ ਛੱਡਣ ਜਾਣਾ ਨੇ ਤੇ ਅਗਲਿਆਂ ਨੇ ਰੱਖਣੀ ਨਹੀਂ ਆ।
ਆਪਾਂ ਆਖ ਛੱਡੀ ਦਾ ਨਾ ਵੀ ਕਿਸੇ ਨੂੰ ਪਤਾ ਨਹੀਂ ਆ ਘਰ 'ਚ, ਬਾਅਦ 'ਚ ਤੇ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ।
ਤੇ ਹੁਣ ਫਿਰ ਤੁਸੀਂ ਕੀ ਕਰਨ ਲੱਗੇ?
ਮੈਂ ਤਾਂ ਹੁਣ ਭਾਜੀ ਨੂੰ ਕਹਿ ਦੇਣ ਲੱਗਾ ਵੀ ਚੱਲ ਜਾਓ, ਕੋਈ ਨਹੀਂ, ਅਸੀਂ ਛੱਡ ਆਵਾਂਗੇ, ਹੋਰ ਕੀ ਕਹਿਣਾ ਫਿਰ। ਕਿਸੇ ਨਾ ਕਿਸੇ ਬੰਨੇ ਗੱਲ ਤੇ ਲਾਉਣੀ ਹੈ ਨਾ।
ਮੁੜ ਕੇ ਛੱਡਣ ਕਿੰਨੇ ਜਾਣਾ ਵਾ?
ਮੰਮੀ ਜਾਣ ਦੇਣਗੇ ਤੇ ਫੇਰ ਹੀ ਆ ਨਾ। ਚਾਰ ਪਾ ਲੈਣ ਉਹਦਾ ਨੂੰ ਇੱਥੇ ਰੱਖ ਕੇ।
ਚੱਲ ਮੈਂ ਕਹਿ ਦੇਣਾ ਫਿਰ, ਹੋਰ ਕੀ ਕਰਨਾ। ਉਹਦਾ ਰੋਟੀ ਰਾਟੀ ਤਿਆਰ ਹੈ ਕਿ ਨਹੀਂ?
ਅਸੀਂ ਨੀ ਕਹਾ ਕੀਤਾ।
ਨਵਦੀਪ, ਤੁਸੀਂ ਰੋਟੀ ਪਕਾ ਲੈਂਦੇ, ਚੱਲ ਰੋਟੀ ਖਵਾ ਦਿੰਦੇ ਭਾਜੀ ਨੂੰ।
ਗੁੱਜਾ ਵਾਟਾ, ਤੁਸੀਂ ਗੱਲ ਤੇ ਕਰੋ, ਅਗਲੇ ਨੇ ਰੋਟੀ ਖਾਣੀ ਤੇ ਤੁਸੀਂ ਅਗਲੇ ਨੂੰ ਜਾ ਕੇ ਕਹੋਗੇ ਵੀ ਅਸੀਂ ਨਹੀਂ ਕੁੜੀ ਨੂੰ ਤੋਰਨਾ? ਨਾਲੇ ਤੁਹਾਡੀਆਂ ਗੱਲਾਂ ਵੀ ਸੁਣੇ ਤੇ ਨਾਲੇ ਤੁਹਾਡੇ ਘਰ ਦਾ ਰੋਟੀ ਪਾਣੀ ਵੀ ਖਾਏ। ਉਹਦੀ ਜਗ੍ਹਾ ਤੇ ਇਹ ਹੁੰਦੇ ਨਾ ਤੇ ਅਗਲਿਆਂ ਦਾ ਸਿਰ ਪਾੜ ਦੇਣਾ ਸੀ ਇਹਨਾਂ ਨੇ।
ਉਹ ਚੰਗਾ ਵਿਚਾਰਾ ਜਿਹੜਾ ਬੈਠਾ ਵਾ। ਦੱਸ ਹੁਣ ਕਿੱਦਾਂ ਚੱਲਣਾ ਏਦਾਂ?
ਮੈਨੂੰ ਤੇ ਆਪ ਨਹੀਂ ਕੁਝ ਸਮਝ ਲੱਗਣ ਦੀ ਵੀ ਕੀ ਕਰੀਏ।
ਹਾਂ ਪਿੰਦਰ, ਅਮਨ ਹੋਈ ਤਿਆਰ?
ਡੈਡੀ, ਉਹ ਨਹੀਂ ਜੇ ਮੰਨਣ ਡਈ, ਆਂਦੀ ਮੈਂ ਨਹੀਂ ਜਾਣਾ ਹੈਗਾ।
ਨਹੀਂ, ਮੈਂ ਸਦਾਈ ਆ ਇੰਨੇ ਚਿਰ ਦਾ ਇੱਥੇ ਬਾਹਰ ਛੜਿਆ ਜੇ, ਜੇ ਨਹੀਂ ਜਾਣਾ ਤਾਂ ਉਦੋਂ ਤਾਂ ਮੈਨੂੰ ਦੱਸ ਦਿੰਦੇ।